ਹੈਲੋ ਬੱਚਿਓ, ਅੱਜ ਤੁਸੀਂ ਮਕੜੀ ਬਣਾਉਣਾ ਸਿੱਖੋਗੇ ਆਪਣੇ ਹੱਥਾਂ ਦੇ ਨਾਲ। ਚਲੋ ਫਿਰ ਮਕੜੀ ਬਣਾਈਏ। ਅੰਗੂਠਾ ਲਓ ਤੇ ਪਹਿਲੀ ਉਂਗਲ ਲਓ, ਦੋਨੋਂ ਜੋੜੋ ਤੇ ਪਹਿਲੀ ਉਂਗਲ ਲਓ ਤੇ ਅੰਗੂਠੇ ਨੂੰ ਦੋਵਾਂ ਨੂੰ ਜੋੜੋ ਤੇ ਨੇੜੇ ਲਿਆਓ ਤੇ ਮਕੜੀ ਬਣਾ ਲਓ। ਦੇਖੋ, ਇਹਨੂੰ ਘੁਮਾਉਂਦੇ ਜਾਓ ਤੇ ਮਕੜੀ ਬਣ ਗਈ। ਕਿਉਂ ਨਾ ਅਸੀਂ ਮਕੜੀ ਤੇ ਗਾਣਾ ਵੀ ਗਾ ਲਈਏ? ਆ ਜਾਓ ਫਿਰ। ਨਿੱਕੀ ਜਿਹੀ ਮਕੜੀ ਪਾਣੀ ਦੇ ਪਾਈਪ ਤੇ ਚੜ੍ਹ ਗਈ। ਜ਼ੋਰ ਦੀ ਮੀਂਹ ਆਇਆ। ਕੀ ਆਇਆ? ਜ਼ੋਰ ਦੀ ਮੀਂਹ ਆਇਆ। ਜ਼ੋਰ ਦੀ ਮੀਂਹ ਆਇਆ, ਮਕੜੀ ਨੂੰ ਵਗਾ ਗਿਆ। ਸੂਰਜ ਬਾਹਰ ਆਇਆ ਤੇ ਪਾਣੀ ਨੂੰ ਸੁਕਾ ਗਿਆ। ਇੱਕ ਨਿੱਕੀ ਜਿਹੀ ਮਕੜੀ ਪਾਣੀ ਦੇ ਪਾਈਪ ਤੇ ਚੜ੍ਹ ਗਈ। ਚਲੋ ਫਿਰ ਤੇ ਇੱਕ ਵਾਰ ਗਾਈਏ, ਮਜ਼ਾ ਆਇਆ ਨਾ? ਚਲੋ ਫਿਰ। ਇੱਕ ਨਿੱਕੀ ਜਿਹੀ ਮਕੜੀ ਪਾਣੀ ਦੇ ਪਾਈਪ ਤੇ ਚੜ੍ਹ ਗਈ। ਜ਼ੋਰ ਦੀ ਮੀਂਹ ਆਇਆ।